ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੇ ਹੜਪੀੜਤ ਡਿਪਟੀ ਕਮਿਸ਼ਨਰ ਅਤੇ ਐਸਡੀਐਮ ਦਫ਼ਤਰ ਦੇ ਬਾਹਰ ਇਕੱਠੇ ਹੋਏ ਇਸ ਦੌਰਾਨ ਉਹਨਾਂ ਵੱਲੋਂ ਮਕਾਨਾਂ ਦੇ ਮੁਆਵਜ਼ੇ ਦੀ ਵੰਡ ਵਿੱਚ ਪੱਖਪਾਤ ਤੇ ਦੋਸ਼ ਲਗਾਉਂਦੇ ਜਮ ਕੇ ਨਾਅਰੇਬਾਜ਼ੀ ਕੀਤੀ ਗਈ ਉਹਨਾਂ ਦਾ ਦੋਸ਼ ਹੈ ਕਿ ਹੜ੍ਹਾਂ ਦੌਰਾਨ ਡਿੱਗੇ ਮਕਾਨਾਂ ਦੇ ਮੁਆਵਜ਼ੇ ਦੀ ਵੰਡ ਵਿੱਚ ਪਾਰ ਹੀ ਪੇ ਨਿਯਮਾਂ ਅਤੇ ਪੱਖਪਾਤ ਕੀਤਾ ਗਿਆ ਹੈ ਉਹਨਾਂ ਦੱਸਿਆ ਕਿ ਪਿਛਲੇ ਦਿਨੀ ਆਏ ਹੜ੍ਹਾਂ ਤੇ ਬਾਰਸ਼ਾਂ ਕਾਰਨ ਗਰੀਬ ਲੋਕਾਂ ਦੇ ਮਕਾਨਾਂ ਦਾ ਭਾਰੀ ਨੁਕਸਾਨ ਹੋਇਆ ਸੀ ਸ਼ੁਰੂਆਤੀ ਦੌਰ ਵਿੱਚ ਪ੍ਰਸ਼ਾਸਨ ਵੱਲੋਂ ਕਰਵਾਈ ਗਈ ਵੈਰੀਫਿਕੇਸ਼ਨ ਤੋਂ ਬਾਅਦ ਜਾਰੀ ਕੀਤੀਆਂ ਗਿਆ ਸੂਚੀਆਂ ਵਿੱਚੋਂ ਉਹਨਾਂ ਦੇ ਨਾਮ ਕੱਢ ਦਿੱਤੇ ਗਏ ਹਨ ਅਤੇ ਕੁਝ ਨੂੰ ਨਿਗੁਣੀ ਰਾਸ਼ੀ ਦਿੱਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਉਹਨਾਂ ਕੋਲ ਸਾਰੇ ਸਬੂਤ ਅਤੇ ਫੋਟੋਆਂ ਮੌਜੂਦ ਹਨ। ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਦੀ ਉੱਚ ਪੱਧਰੀ ਜਾਂਚ ਕਰਵਾਈ ਜਾਵੇ। ਜਿਨ੍ਹਾਂ ਦੇ ਮਕਾਨ ਡਿੱਗੇ ਹਨ ਉਹਨਾਂ ਨੂੰ ਤੁਰੰਤ ਬਣਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਗਲਤ ਢੰਗ ਨਾਲ ਵੰਡਿਆ ਗਿਆ ਪੈਸਾ ਵਾਪਸ ਲਿਆ ਜਾਵੇ ਉਹਨਾਂ ਰੋਸ ਪ੍ਰਗਟ ਕਰਦਿਆਂ ਚੇਤਾਵਨੀ ਦਿੱਤੀ ਕਿ ਜੇਕਰ ਉਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਉਹ ਤਰਨਾ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਣਗੇ ਇਸ ਦੇ ਨਾਲ ਹੀ ਉਹ ਆਉਣ ਵਾਲੀਆਂ ਚੋਣਾਂ ਵਿੱਚ ਵੋਟਾਂ ਦਾ ਬਾਈਕਟ ਵੀ ਕਰਨਗੇ ਜਦੋਂ ਇਸ ਬਾਰੇ ਸਬੰਧਤ ਅਧਿਕਾਰੀਆਂ ਨਾਲ ਗੱਲਬਾਤ ਕਰਨ ਲਈ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਫੋਨ ਨਹੀਂ ਚੁੱਕਿਆ ਮੇਰਾ ਨਾਮ ਜੀ ਮੰਤ ਸਿੰਘ ਹੈ ਜੀ ਪਿੰਡ ਘੁਰਕਾ ਜੀ ਆਪਣਾ ਤਹਿਸੀਲ ਜ਼ਿਲ੍ਹਾ ਫਾਜ਼ਿਲਕਾ ਲੱਗਦਾ ਹੈ ਜੀ ਸਾਡਾ ਮਸਲਾ ਹੈ ਵੀ ਜੋ ਪਿਛਲੇ ਦਿਨੀ ਹੜ੍ਹ ਆਈ ਸੀਗੀ ਹੜਾ ਕਰਕੇ ਜੋ ਬਾੜਸ਼ਾ ਆਈਆਂ ਸੀਗੀਆਂ ਬਾੜਸ਼ਾ ਔਰ ਹੜਾ ਕਰਕੇ ਜੋ ਨੁਕਸਾਨ ਆਇਆ ਸੀ ਭਾਰੀ ਨੁਕਸਾਨ ਜਿਵੇਂ ਲੋਕਾਂ ਦੇ ਕਮਰੇ ਡੇਗ ਗਏ ਸੀਗੇ ਉਹ ਦਰਾੜਾਂ ਪੈ ਗਈਆਂ ਸੀਗੀਆਂ ਉਹਦੇ ਮੁਤਾਬਕ ਜੋ ਸਰਕਾਰ ਵੱਲੋਂ ਭਗਵੰਤ ਮਾਨ ਸਰਕਾਰ ਵੱਲੋਂ ਜੋ ਰਾਸ਼ੀ ਜਾਰੀ ਕੀਤੀ ਗਈ ਸੀ ਹੜ੍ਹ ਪੀੜਤਾਵਾਂ ਵਾਸਤੇ ਗਰੀਬਾਂ ਵਾਸਤੇ ਉਹ ਮੰਨ ਕੇ ਚੱਲ ਵੀ ਇੱਥੇ ਆਪਣੇ ਫਾਇਲਕਾ ਦੇ ਵਿੱਚ ਡੀਸੀ ਮੈਡਮ ਔਰ ਐਮਰ ਸਾਹਿਬ ਦੀ ਫੀਕੀ ਸੀਗੀਆਂ ਤੇ ਜਿਹਦੇ ਵਿੱਚ ਵੀ ਵੈਰੀਫਿਕੇਸ਼ਨ ਹੋਈ ਸੀ ਮਕਾਨਾਂ ਦੀ ਮੁਕਾਨਾ ਦੀ ਵੈਰੀਫਿਕੇਸ਼ਨ ਹੋਣ ਕਰਕੇ ਵੀ ਕਾਫੀ ਪਿੰਡ ਦੇ ਵੀ ਮੁਲਾਜ਼ਮ ਉੱਥੇ ਗਏ ਸੀਗੇ ਪਰ ਉਹਨਾਂ ਜੋ ਮੁਲਾਜ਼ਮਾਂ ਨੇ ਪਹਿਲਾਂ ਲਿਸਟਾ ਤਿਆਰ ਰਹੀ ਸੀ ਉਹ ਬਿਲਕੁਲ ਸਹੀ ਸੀਗੀਆਂ ਕੋਈ ਨਾ ਆਪ ਘਰ ਘਰ ਜਾ ਕੇ ਵੇਖਿਆ ਸੀਗਾ ਜਦੋਂ ਵੇਖਣ ਤੇ ਉਹਨਾਂ ਨੂੰ ਪਤਾ ਚੱਲ ਗਿਆ ਕਿ ਵਾਕੇ ਵੀ ਇਹਨਾਂ ਦਾ ਨੁਕਸਾਨ ਹੋਇਆ ਹੈ ਉਸ ਮੁਤਾਬਕ ਉਹਨਾਂ ਸਹੀ ਰਾਸ਼ੀ ਜਾਰੀ ਕਰਤੀ ਸੀ ਜਿਵੇਂ ਮੇਰਾ ਮੇਰੇ ਬਾਪੂ ਦਾ ਹਰਸਨ ਸਿੰਘ ਨਾਮ ਦਾ ਕਮਰਾ ਸੀਗਾ ਉਹ 1 ਲੱਖ 20 ਦਾ ਬੋਲਦਾ ਸੀਗਾ ਤੇ ਉਸ ਤੋਂ ਬਾਅਦ ਜੇ ਕੁਝ ਇਨਕੁਆਰੀਆਂ ਹੋਈਆਂ ਫਿਰ ਕਿਸੇ ਨੇ ਕੋਈ ਦਰਖਾਸਤ ਲਾਈਆਂ ਜੋ ਦਖਾਚਾ ਲਾਉਂ ਤੇ ਪੀ ਡਬਲਯੂ ਡੀ ਵਿਭਾਗ ਦੀ ਡਿਊਟੀ ਲਗਾਈ ਗਈ ਸੀ ਮੈਡਮ ਵੱਲੋਂ ਠੀਕ ਹੈ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਡਿਊਟੀ ਲਗਾਈ ਗਈ ਸੀ ਪੀ ਡਬਲਯੂ ਡੀ ਦੀ ਤੇ ਇਹਨਾਂ ਬੰਦਿਆਂ ਨੇ ਪੀ ਡਬਲਯੂ ਡੀ ਵਿਭਾਗ ਵਾਲਿਆਂ ਕੁਝ ਨਾਲ ਲੋਕਾਂ ਦੇ ਨਾਂ ਰਲ ਕੇ ਪੈਸੇ ਖਾ ਕੇ ਤੇ ਇਹਨਾਂ ਗਰੀਬਾਂ ਜਿਨ੍ਹਾਂ ਦੇ ਤਾਂ ਕਮਰੇ ਡਿੱਗਿਆ ਉਹਨਾਂ ਨੂੰ ਤਾਂ ਮੁਆਵਜ਼ਾ ਜਾਰੀ ਨਹੀਂ ਕੀਤਾ ਗਿਆ ਤੇ ਜਿਨ੍ਹਾਂ ਦੇ ਨਹੀਂ ਡਿੱਗੇ ਉਹਨਾਂ ਨੂੰ ਇਹਨਾਂ ਵੀ ਪੈਸੇ ਪਾਤੇਗਾ ਕਿਸੇ ਦੇ 1 ਲੱਖ 20 ਪਾਏਗਾ ਕਿਸੇ ਦੇ 3000 ਪਾਏਗਾ ਸੀ ਸਾਬਤ ਕਰ ਸਕਦੇ ਆ ਜੀ हां ਸਾਡੇ ਕੋਲ ਸਾਰੇ ਪ੍ਰੂਫ ਹੈ ਗਿਆ ਅਸੀਂ ਸਰਕਾਰ ਕੋਲੋਂ ਇਹ ਹੀ ਬੇਨਤੀ ਜਾਂਦੇ ਹਾਂ ਐਸਡੀਐਮ ਮੈਡਮ ਕੋਲ ਵੀ ਤੇ ਐਸਡੀ ਡਿਪਟੀ ਕਮਿਸ਼ਨਰ ਮੈਡਮ ਕੋਲ ਵੀ ਅਸੀਂ ਇਹੋ ਚਾਹਦੇ ਹਾਂ ਵੀ ਸਾਨੂੰ ਇਹ ਜੋ ਸਾਡੇ ਬੜੇ ਡਿੱਗੇ ਮਕਾਨਾਂ ਦਾ ਵੀ ਸਾਨੂੰ ਮਾਰਜਾ ਦਿੱਤਾ ਜਾਵੇ ਜੋ ਵੀ ਪ੍ਰੋਪਰਲੀ ਸਹੀ ਹੈ ਅਸੀਂ ਗਲਤ ਨਹੀਂ ਕਰਦੇ ਅਸੀਂ ਸਹੀ ਹਾਂ ਅਸੀਂ ਅੱਜ ਵੀ ਡੀਸੀ ਮੈਡਮ ਨੂੰ ਮਿਲੇ ਸੀ ਪਰ ਉਹ ਡੀਸੀ ਮੈਡਮ ਕਹਿੰਦੇ ਵੀ ਤੁਸੀਂ ਐਡੀਸੀ ਮੈਡਮ ਨੂੰ ਜਾਂ ਐਸਡੀਐਮ ਮੈਡਮ ਨੂੰ ਤੁਸੀਂ ਦਿਓ ਆਪਣਾ ਵੀ ਨਾਮ ਲਿਖ ਕੇ ਦਿਓ ਨਾਮ ਤਾਂ ਅਸੀਂ ਅੱਗੇ ਵੀ ਚਾਰ ਵਾਰ ਲਿਖ ਕੇ ਦਿੱਤੇ ਸੀਗੇ ਇੱਕ ਰਿਪੋਰਟ ਬਿਆਣੀ ਬੰਦੇ ਦ੍ਰਿਸ਼ਟੀ ਜਾਰੀ ਕੀਤੀ ਜੀਨਾਂ ਨੂੰ ਉਹ ਪੀ ਡਬਲਯੂਟੀ ਮਲਾਜ਼ਮੇ ਦੀ ਫਿਰ ਡਿਊਟੀ ਲਾਉਂਦੇ ਆ ਉਹ ਇੱਥੇ ਬੈਠੇ ਬਿਠਾਏ ਹੀ ਮੰਨ ਕੇ ਚੱਲ ਬਿਆਨ ਕੋਰੀ ਕਰ ਦਿੰਦੇ ਆ ਰਿਪੋਰਟ ਬਣਾ ਕੇ ਦੇ ਦਿੰਦੇ ਆ ਨਾਲ ਮੇਰੇ ਕਈ ਲਗਤਗ ਇਲਾਕੇ ਦੇ ਪਿੰਡਾਂ ਦੇ ਜਿੰਨੇ ਵੀ ਬਾਰਡਰ ਏਰੀਆ ਤੇ ਪਿੰਡ ਲੱਗਦੇ ਨੇ ਦੋਨਾਂ ਨਾਨਕਾ ਗਲਾਬਾ ਪਹਿਨੇ ਗੁੱਦੜ ਪਹਿਨੇ ਕੁਰਕੇ ਤੋਂ ਜਿੰਨਾਂ ਦਿਨਾਂ ਦੇ ਵਿਹੜਾ ਆਏ ਸੀਗੇ ਖੜਾਂ ਦੇ ਵਿੱਚ ਭਾਜੀ ਤੁਹਾਨੂੰ ਵੀ ਪਤਾ ਵਿਹੜਾਂ ਦੇ ਵਿੱਚ ਬਾਰਿਸ਼ ਵੀ ਸੀ ਨੁਕਸਾਨ ਹੋਇਆ ਕਾਫੀ ਜ਼ਿਆਦਾ ਕਮਰਿਆਂ ਦਾ ਨੁਕਸਾਨ ਹੋਇਆ ਜਿਹਦੇ ਵਿੱਚ ਆ ਮੈਂ ਰਿਪੋਰਟ ਲੈ ਕੇ ਆਇਆ ਹਾਂ ਰਿਪੋਰਟ ਦੇ ਵਿੱਚ ਜਿਨ੍ਹਾਂ ਬੰਦਿਆਂ ਦੇ ਨਾਮ ਕਮਰੇ ਕੱਟੇਗੇ ਉਹਨਾਂ ਦੇ ਨਾਮ ਨੇ ਇਸ ਤੋਂ ਇਲਾਵਾ ਕਈਆਂ ਦੇ ਹੋਰ ਕਮਰੇ ਕੱਟੇਗੇ ਸਭ ਤੋਂ ਪਹਿਲਾਂ ਜਦੋਂ ਵੀ ਸਰਕਾਰ ਨੇ ਜ਼ਿੰਮੇਵਾਰੀ ਲਈ ਉਸ ਤੋਂ ਪਹਿਲਾਂ ਵੈਰੀਫਿਕੇਸ਼ਨ ਹੋਈ ਜਿਨ੍ਹਾਂ ਦੇ 100% ਕਮਰੇ ਸੀਗੇ ਉਹਨਾਂ ਦੇ 100% ਲਿਖੇਗੇ ਉਸ ਤੋਂ ਬਾਅਦ ਕਈਆਂ ਦੇ ਜਿਨ੍ਹਾਂ ਦੇ ਦਰਾੜਾ ਪਈਆਂ 40% ਲਿਖੇਗੇ ਪਰ ਕੀ ਹੋਇਆ ਉਸ ਤੋਂ ਬਾਅਦ ਜਦੋਂ ਵੈਰੀਫਿਕੇਸ਼ਨ ਹੋਈ ਉਸ ਤੋਂ ਬਾਅਦ ਫਿਰ ਸਰਕਾਰ ਨੇ ਇੱਕ ਵਾਰ ਵੈਰੀਫਿਕੇਸ਼ਨ ਕਰਾਈ ਜਿੰਨਾਂ ਦੇ ਕੀ ਕਪੜਾ ਸੀਗਾ ਸਿਰ ਪੀਡਬਲਯੂਡੀ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਲਈ ਕੀ ਪੀਡਬਲਯੂ ਡਿਪਾਰਟਮੈਂਟ ਨੇ ਆਪਣਾ ਜਾ ਕੇ ਕੰਮ ਤਾਂ ਕੀਤਾ ਪਰ ਉਸ ਤੋਂ ਇਲਾਵਾ ਉਹਨਾਂ ਨੇ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾ ਕੇ ਕੰਮ ਕੀਤਾ ਆਰਟੀਕਲ 14 ਦਾ ਵਾਇਲੇਸ਼ਨ ਹੋਇਆ ਸਰ ਆਰਟੀਕਲ 14 ਦੇ ਵਿੱਚ ਕਾਨੂੰਨ ਦੇ ਵਿੱਚ ਬਰਾਬਰ ਸਭ ਨੂੰ ਸਮਾਨਤਾ ਸੁਰੱਖਿਆ ਪ੍ਰਦਾਨ ਹੈ ਪਰ ਐਸਬੀਓ ਨੇ ਜਾ ਕੇ ਪੀਡਬਲੂਡੀ ਵਾਲੇ ਨੇ ਰਿਸ਼ਵਤ ਖਾਦੀ ਜਿਨ੍ਹਾਂ ਜਿਨ੍ਹਾਂ ਬੰਦਿਆਂ ਕੋਲ ਉਹਨੇ 4-4 ਪੈਸੇ ਲੈ ਕੇ ਉਹਨਾਂ ਦੇ ਕਮਰੇ ਪਾਤੇ ਤੇ ਜਿਨ੍ਹਾਂ ਦੇ ਨਹੀਂ ਦੇ ਸਕੇ ਗਰੀਬ ਉਹਨਾਂ ਦੇ ਕਮਰੇ ਨਹੀਂ ਪਏ ਤੁਸੀਂ ਅੱਜ ਵੀ ਜਾ ਕੇ ਦੇਖ ਸਕਦੇ ਹੋ ਜੂਬ ਸਿੰਘ ਮਿਲਖਤ ਸਿੰਘ ਨਾਨ ਸਿੰਘ ਗੁਰਮਖ ਸਿੰਘ ਸਾਰੀ ਰਿਪੋਰਟ ਤੁਸੀਂ ਦੇਖ ਸਕਦੇ ਹੋ ਮੇਰੇ ਕੋਲ ਕੋਈ ਝੂਠੀ ਰਿਪੋਰਟ ਨਹੀਂ ਅਸੀਂ ਇਸ ਤੋਂ ਇਲਾਵਾ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਹੈ ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਐ ਇਸ ਤੋਂ ਇਲਾਵਾ ਜਿੰਨੇ ਵੀ ਤੁਸੀਂ ਜਾ ਕੇ ਹੁਣ ਵੀ ਵੈਰੀਫਿਕੇਸ਼ਨ ਸਰ ਕਰ ਸਕਦੇ ਨੇ ਮੈਮ ਡੀਸੀ ਮੈਮ ਡਿਪਟੀ ਕਮਿਸ਼ਨਰ ਜਿੰਨਾਂ ਦਾ ਵੀ ਲਾਉਂਦੇ ਨੇ ਅਸੀਂ ਉਹਨਾਂ ਤੋਂ ਜਾ ਕੇ ਅੱਜ ਵੀ ਵਿਖਾ ਸਕਦੇ ਹਾਂ ਕਿ ਇਹ ਕਮਰੇ ਮਕਾਨ ਡਿੱਗੇ ਨੇ ਇਹਨਾਂ ਤੋਂ ਤੁਸੀਂ ਜਾ ਕੇ ਦੇਖ ਸਕਦੇ ਹੋ ਇਸ ਤੋਂ ਇਲਾਵਾ ਪੀ ਡਬਲਯੂ ਡਿਪਾਰਟਮੈਂਟ ਨੇ ਜਿਹੜਾ ਆਪਣਾ ਕੰਮ ਆਪਣੇ ਅਧਿਕਾਰ ਖੇਤਰ ਤੋਂ ਜਾ ਕੇ ਬਾਹਰ ਕੀਤਾ ਉਹਨਾਂ ਤੇ ਬਣਦੀ ਕਾਰਵਾਈ ਐਸ ਡੀਓ ਤੇ ਹੋਣੀ ਚਾਹੀਦੀ ਉੱਥੋਂ ਤੱਕ ਕਿ ਇਹ ਇਕੱਲਾ ਐਸ ਡੀਓ ਡਿਪਾਰਟਮੈਂਟ ਨਹੀਂ ਬਲਕਿ ਪੂਰੇ ਡਿਪਾਰਟਮੈਂਟ ਲਈ ਇੱਕ ਸ਼ਰਮਨਾਕ ਗੱਲ ਹੈ ਕਿ ਸਾਡੇ ਡਿਪਾਰਟਮੈਂਟ ਦੇ ਵਿੱਚ ਇਦਾਂ ਦੇ ਬੰ ਨਹੀਂ ਅਮੀਰਾਂ ਨੂੰ ਥੋੜਾ ਜਿਹਾ ਪ੍ਰੈਫਰੈਂਸ ਵੱਧ ਦੇ ਰਹੇ ਨੇ ਸੋ ਸਰ ਮੈਂ ਇਹ ਸਾਰੇ ਬੰਦੇ ਜਿੰਨੇ ਵੀ ਖੜੇ ਨੇ ਸਾਰੇ ਇਹ ਗੱਲ ਕਹਿਣੀ ਚਾਹੁੰਦੇ ਨੇ ਕਿ ਉਸ ਤੋਂ ਇਲਾਵਾ ਜਿੰਨੇ ਵੀ ਕਮਰਿਆਂ ਦੇ ਦੁਬਾਰਾ ਵੈਰੀਫਿਕੇਸ਼ਨ ਹੋਣ ਬਿਲਕੁਲ ਸਹੀ ਕੰਮ ਕੀਤਾ ਜਾਵੇ ਜਨਮਨ ਕੰਮ ਕੀਤਾ ਜਾਵੇ ਇਸ ਤੋਂ ਇਲਾਵਾ ਜਿਹੜਾ ਕਿ ਪਿੱਛੇ ਮੁਆਵਜ਼ਾ ਆਇਆ ਸੀਗਾ ਮੁਆਵਜ਼ੇ ਦੀ ਵੀ ਰਿਪੋਰਟ ਰਿਪੋਰਟ ਜਾਰੀ ਕੀਤੀ ਜਾਵੇ ਤਾਂ ਜੋ ਸਭ ਨੂੰ ਪਤਾ ਲੱਗ ਸਕੇ ਕਿ ਕਿੰਨਾ ਕਿੰਨਾ ਮੁਆਵਜ਼ਾ ਆਇਆ ਕੋਈ ਵੀ ਪਾਰਦਰਸ਼ਤਾ ਤੋਂ ਕੰਮ ਬਿਨਾਂ ਨਹੀਂ ਹੋਣਾ ਚਾਹੀਦਾ ਸੋ ਮੈਂ ਡੀਸੀ ਡਿਪਟੀ ਮੈਡਮ ਨੂੰ ਵੀ ਕਹਿਣਾ ਚਾਹਣਾ ਐਸਡੀਐਮ ਮੈਮ ਨੂੰ ਵੀ ਕਹਿਣਾ ਚਾਹਣਾ ਮੈਂ ਤੁਹਾਡਾ ਵੀ ਧੰਨਵਾਦ ਮੀਡੀਆ ਦਾ ਕਰਦਾ ਜੋ ਸਾਡੇ ਇਸ ਗੱਲ ਨੂੰ ਕਾਫੀ ਉੱਚੇ ਲੈਵਲ ਤੱਕ ਲੈ ਕੇ ਜਾ ਰਹੇ ਨੇ ਤੇ ਸਾਡੇ ਬੰਦੀ ਡਿਪਾਰਟਮੈਂਟ ਪੀਡਬਲੂਡੀ ਤੇ ਕਾਰਵਾਈ ਕੀਤੀ ਜਾਵੇ ਬਾਕੀ ਤੁਹਾਡੇ ਸਾਹਮਣੇ ਸਾਰੇ ਖੜੇ ਨੇ ਕੋਈ ਝੂਠੀ ਰਿਪੋਰਟ ਨਹੀਂ ਤੁਸੀਂ ਦੇਖੋ ਤਾਂ ਅੱਜ ਵੈਰੀਫਿਕੇਸ਼ਨ ਜਾ ਕੇ ਕਰ ਸਕਦੇ ਹੋ ਸੋ ਬਾਕੀ ਸਾਡੀ ਤੁਹਾਡੇ ਅੱਗੇ ਹੀ ਅਪੀਲ ਹੈ ਕਿ ਵੱਧ ਤੋਂ ਵੱਧ ਖਬਰ ਨੂੰ ਚਲਾਓ ਤੇ ਸਾਡੇ ਲੋਕਾਂ ਨੂੰ ਇਨਸਾਫ ਮਿਲ ਸਕੇ ਸੋ ਥੈਂਕ ਯੂ ਲਿਸਟਾਂ ਵੀ ਆ ਗਈਆਂ ਮੰਡੀ ਬੋਰਡ ਵਾਲਿਆਂ ਕੋਲ ਉਹਦੇ ਨਾਲ ਨਾਂ ਵੀ ਹੈਗੇ ਨੇ ਸਾਡੇ ਬਕਾਇਦਾ ਠਾਣੀ ਤੋਂ ਮੇਰਾ ਵੀਡੀਓ ਦੇ ਸਕਣਾ ਤੁਹਾਨੂੰ ਸਾਡੇ ਮਕਾਨ ਡਿੱਗੇ ਨੇ ਪਾਣੀ ਦੇ ਵਿੱਚ ਰਹਿ ਐ ਅਲਾਕੀ ਮੇਰੀ ਠਾਣੀ ਦੇ ਸਾਰਿਆਂ ਦੇ ਆ ਗਏ ਜਿੰਦੇ ਕਮਰੇ ਦੋ ਚਾਰ ਘਰ ਰਹਿ ਗਏ ਨੇ ਉੱਥੋਂ ਮੇਰਾ ਪਿੰਡ ਰੱਤੇ ਵਾਲੀ ਪਣੀ ਦੇ ਜਿਹੜੇ ਆਧੇ ਕੋ ਪਿੰਡ ਦੇ ਪੈ ਗਏ ਨੇ ਵਿਚਾਲੇ ਪਿੰਡ ਦੇ ਪੈ ਗਏ ਨੇ ਸਾਈਡਾਂ ਤੇ ਸਾਰਿਆਂ ਦੇ ਕੋਈ ਕਿਸੇ ਦੇ ਵੀ ਕੋ ਨਹੀਂ ਪਾਇਆ ਉਹਨ ਮੈਂ ਇਹ ਕਹਿਣਾ ਚਾਹਣਾ ਪਟਵਾਰੀ ਸਾਹਿਬ ਨੂੰ ਇਹ ਜਿਹੜੇ ਇਹਨਾਂ ਡਿਪਾਰਟਮੈਂਟ ਡੀਸੀ ਸਾਹਿਬ ਨੇ ਲਾਇਆ ਸੀ ਪਟਵਾਰੀਆਂ ਦੀ ਜ਼ਿੰਮੇਵਾਰੀ ਪਟਵਾਰੀ ਸਾਡੇ ਪਿੰਡ ਤੇ ਗਾਇਆ ਨਹੀਂ ਉਹਨੇ ਇੱਕ ਵੀ ਰਿਪੋਰਟ ਨਹੀਂ ਕੀਤੀ ਜੋ ਪਟਵਾਰੀ ਇੱਥੋਂ ਲੱਗੀ ਹੈ ਮੈਡਮ ਹੈਗੀ ਹੈ ਉਹਨੇ ਇੱਥੇ ਬਹਿ ਕੇ ਖੁਰਦ-ਬੁਰਦ ਕੀਤਾ ਜੋ ਕੀਤਾ ਉਹਨੇ ਰਿਪੋਰਟਾਂ ਇੱਥੇ ਕੀਤੀਆਂ ਨੇ ਉਹ ਸਾ ਤੇ ਅਸੀਂ ਇਹ ਮੰਗ ਕਰਨਾ ਚਾਹਨੇ ਸਾਨੂੰ ਵਾਅਦੇ-ਵਾਅਦੇ ਜਿਹੜੀ ਬਣਦੇ ਹੀ ਹੈਗੇ ਸਾਡਾ ਹੱਕ ਬਣਦਾ ਇਹ ਸਾਨੂੰ ਦਿੱਤਾ ਜਾਵੇ ਅਸੀਂ ਬਿਲਕੁਲ ਸਾਡੇ ਜਿਹੜਾ ਮੰਡੀ ਬੋਰਡ ਨੇ ਵਧੀਆ ਸਰਵਾ ਕੀਤਾ ਤੇ ਇਧਰ ਉਹ ਪਟਵਾਰੀ ਜਿਹੜੇ ਗਏ ਨੇ ਇਹ ਜਿਹੜਾ ਉੱਥੇ ਨਾਲ ਨਹੀਂ ਗਏ ਇੱਥੇ ਕੀਤਾ ਸਾਰੀ ਰਿਪੋਰਟਾਂ ਸਾਨੂੰ ਜਿਹੜਾ ਹੈਗਾ ਮਾਅਵਾ ਦਿੱਤਾ ਜਾ ਸਾਡੇ ਜੀ ਹੈਗਾ 100 ਤੇ 55 ਮਕਾਨ ਸੀ ਉਹਦੇ ਕੋਲ ਜਿਹੜਾ ਜਾਨਵਰ ਮੰਡੀ ਬੋਰਡ ਨਾਲ ਕਿਤੇ ਨੇ ਉਹ 200 ਰਹਿ ਗਿਆ ਸੀ ਉਹਦੇ ਚ 50 ਮਕਾਨ ਆਏ ਨੇ ਹੁਣ ਕੱਚੀਆਂ ਪੱਕੀਆਂ ਵਾਲੇ ਜ਼ਮੀਨਾਂ ਵਾਲਾ ਰੋਲਾ ਪਾ ਤੈਨਾਂ ਨੇ ਹਾਲਾਂਕਿ ਕੱਚੀਆਂ ਵਿਦੌਟ ਮੈਪਰੂਫ ਦੇਵਾਂਗਾ ਕੱਚੀਆਂ ਪਹਿਲਾਂ ਤੇ ਪਹਿ ਚੁੱਕੇ ਨੇ ਮਾਅਵੇ ਸਾਡੇ ਨਹੀਂ ਪਿਆ ਜੀ ਜਿਹੜਾ ਦਿਨਾਂ ਨੂੰ ਲੋੜ ਹੈਗੀ ਉਹਨਾਂ ਦੇ ਪੈ ਨਹੀਂ ਐਵੇਂ ਪੈ ਗਏ ਨੇ ਜੀ ਮੈਂ ਵਿਦਾਊਟ ਫਰੂਕ ਦੇ ਸਕਣਾ ਜੀ ਪੰਜ ਮਕਾਨਾ ਦਾ ਵੀ ਨਹੀਂ ਮਿਲਿਆ ਤੇ ਜ਼ਮੀਨਾਂ ਦਾ ਵੀ ਨਹੀਂ ਮਿਲਿਆ ਫਸ ਡੀਐਮ ਕੋਲ ਗਏ ਆ ਜੀ ਉਹ ਕਹਿੰਦੇ ਡੀਸੀ ਰਿਪੋਰਟ ਕਰੇਗਾ ਉਹ ਵਕੇ ਥਰਡ ਕਰਵਾ ਨਹੀਂ ਸਕਦਾ ਜੇ ਅਸੀਂ ਨਹੀਂ ਕਰਵਾ ਸਕਦਾ ਤੇ ਅਸੀਂ ਸਾਰੇ ਪਿੰਡ ਜਿੰਨੇ ਵੀ ਆ ਗਏ ਮਿਲ ਕੇ ਸਾਰੇ ਤਰਨਾ ਦੇਵਾਂਗੇ ਜੀ ਬਾਅਦ ਤੋਂ ਬਾਅਦ ਲੋਕ ਆਣ ਕੇ ਥਰਨਾ ਦੇਵਾਂਗੇ ਜੀ ਸਾਨੂੰ ਦੇਣਾ ਪੈਣਾ ਯਾਰ ਬਾਤ ਇਹੀ ਹੈ ਜੀ ਸਾਨੂੰ ਕੁਝ ਨਹੀਂ ਮਿਲਿਆ 25 ਚ ਵੀ ਕੁਝ ਨਹੀਂ ਮਿਲ ਰਿਹਾ ਜੀ ਕਰਨਾ ਪ੍ਰਦਰਸ਼ਨ ਇੱਥੇ ਕਰੋਗੇ ਇੱਥੇ ਕਰਾਂਗੇ ਤਾਂ ਸਾਡੀਆਂ ਪੁਲਾ ਹੈਗੀਆਂ ਨੇ ਘਰਾਂ ਕੋ ਉੱਥੇ ਵੀ ਕਰਾਂਗੇ ਇੱਥੇ ਵੀ ਕਰਾਂਗੇ ਜਿੱਥੇ ਸਾਡਾ ਸੂਤਰ ਲੱਗਾ ਸਾਰੇ ਪੱਜ ਕੋਈ ਕੈਂਡੀਡੇਟ ਮਾੜ ਨਹੀਂ ਦੇਣਾ ਸੀ ਜੋ ਮਰਜੀ ਜਾਂ ਕੋਈ ਕਿਸੇ ਕੋਈ ਹੈਗਾ ਨਾ ਕੈਂਡੀਡੇਟ ਕਿਸੇ ਨੂੰ ਵੀ ਅਸੀਂ ਅੱਗੇ ਨਹੀਂ ਲੰਘਣ ਦੇਣਾ ਜਿਹੜੀ ਸਾਡੀ ਹੁਣ ਮੁਸ਼ਕਲ ਹੈਗੀ ਹੈ ਕਿ ਸਾਡੀਆਂ ਦੇ ਝੋਟਾ ਪੱਕੀਆਂ ਨੇ ਸਾਡਾ ਜਿਹੜਾ ਜਿਹੜਾ ਸਾਰਾ ਨੁਕਸਾਨ ਇਹਨਾਂ ਉਹ ਕੱਚਾ ਸਾਡੀਆਂ ਵੋਟਾਂ ਸਿਰਫ ਪੱਕੀਆਂ ਨੇ ਇਹਦੇ ਕਾਰਨ ਸਾਡੀਆਂ ਵੋਟਾਂ ਵੀ ਹੁਣ ਕੱਚੀਆਂ ਨੇ ਨਾਟਕ ਦਾ ਬਟਨ ਦਵਾਵਾਂਗੇ ਬਾਈਨਰ ਲਾ ਕੇ ਕਹਿਦਾ ਅਸੀਂ ਰੋਕਥਾਮ ਕਰਾਂਗੇ ਆ ਦੀਆਂ ਫੁੱਲਾਂ ਤੇ ਸਾਡੇ ਪਿੰਡ ਜਿਹੜੇ 12 13 ਨੇ ਅਸੀਂ ਸਾਰੇ ਪੜਿਆ ਹਾਲਾਤ ਮਾੜੇ ਨੇ ਆ ਵੇਖ ਲਓ ਸਾਡੇ ਇੱਥੇ ਜਿਹੜੇ ਗੰਦੇ ਪਿੱਲੇ ਕਾਗਜੇ ਲਿਖਾਈ ਫਿਰਨੇ ਆ ਇਹਨਾਂ ਦੀ ਮੇਨ ਵੀ ਅਸੀਂ ਖੋ ਚੁੱਕੇ ਕਿਉਂਕਿ ਪਹਿਲਾਂ ਸਰਵੇ ਹੋਏ ਸੀ ਜਿਹੜੇ ਆ ਹਰ ਨਾਲ ਡਿੱਗੇ ਮਕਾਨ ਜਿਹੜੇ ਪੱਟੇ ਪਾਟੇ ਵੇ ਜਿਹੜੇ ਗਰੀਬਾਂ ਦੇ ਸੀ ਉਹਨਾਂ ਦੇ ਵੀ ਕੱਟੇ ਗਏ ਤੇ ਕਿੰਨਾ ਦੇ ਡਿੱਗੇ ਹੋਏ ਨੇ ਅਸੀਂ ਪ੍ਰੂਫ ਕਰ ਸਕਦੇ ਹਾਂ ਕਿ ਸਾਡੇ ਅਜੇ ਵੀ ਮਕਾਨ ਡਿੱਗੇ ਪਏ ਨੇ ਅਜੇ ਵੀ ਸਾਡੇ ਜਿਹੜੇ ਸਰਕਾਰੀ ਅਧਿਕਾਰੀ ਗਏ ਨੇ ਉਹਨਾਂ ਨੇ ਸਰਵੇ ਕੀਤੇ ਨੇ ਪਹਿਲਾ ਜਿਹੜੇ ਕੀਤੇ ਨੇ 120000 ਦੇ ਕੀਤੇ ਨੇ ਕਿਉਂਕਿ ਡਿੱਗਿਆ ਸੀ ਡਿੱਗੇ ਵਿੱਚ ਅਸੀਂ ਪ੍ਰੂਫ ਕਰ ਸਕਦੇ ਹਾਂ ਵੀ ਵਾਕੇ ਸਾਡਾ ਮਕਾਨ ਡਿੱਗਿਆ ਹੈ ਜਿਹੜਾ ਬਾਕੀ ਨੈib ਤਹਿਸੀਲਦਾਰ ਗਿਆ ਤੂੰ ਫਾਈਲ ਕਾ ਦਾ ਉਹਨੇ ਸਾਡਾ ਸਾਡੇ ਕੋਲ ਪੈਸਿਆਂ ਦੀ ਮੰਗ ਕੀਤੀ ਇਹ ਸੀ ਪੈਸੇ ਦਿੱਤੇ ਕੋਈ ਨਹੀਂ ਕਿ ਸਾਡਾ ਉਹਨਾਂ ਨੇ ਕੱਟ ਕੇ ਤੇ 40000 ਕੱਟਤਾ ਆ ਮੇਰੇ ਕੋਲ ਪ੍ਰੂਫ ਹੈ ਉਦੋਂ ਇਹਨੇ ਟਾਲ ਮਟੋਲ ਕਰ ਦਿੱਤੀ ਸਾਨੂੰ ਪਤਾ ਲੱਗ ਗਿਆ ਵੀ ਇਹ ਪੈਸੇ ਖਾਣ ਦੀ ਕੋਸ਼ਿਸ਼ ਕਰ ਰਿਹਾ ਉਸ ਤਰ੍ਹਾਂ ਨਹੀਂ ਕੀਤੀ ਵੈਸੇ ਟਾਲ ਮਟੋਲ ਕਰ ਦਿੱਤੀ ਤੇ ਜਿਨ੍ਹਾਂ ਨੇ ਮਤਲਬ ਇਹ ਕੋਈ ਪੈਸਾ ਦਿੱਤਾ ਸੀ ਉਹਨਾਂ ਦੇ ਇੱਕ ਇੱਕ ਲੱਖ ਦੇ 20 ਹਜ਼ਾਰ ਦੇ ਆਏ ਨੇ ਪਿੰਡ 'ਚ ਜਿਨ੍ਹਾਂ ਦੇ ਮੁਦ ਪਾਣੀ ਵੀ ਨਹੀਂ ਲੱਗਿਆ ਅਸੀਂ ਕਿੰਨੇ ਤਿੰਨ ਮਹੀਨੇ ਆ ਅਸੀਂ ਚਾਰ ਪੰਜ ਜਿਹੜੇ ਖੜੇ ਆ ਜਿਹੜੇ ਸਾਰੇ ਅਸੀਂ ਟਾਣੀਆਂ ਤੋਂ ਆਏ ਹਾਂ ਹਾਂਜੀ ਹਾਂਜੀ ਪਿੰਡ ਤੋਂ ਬਾਹਰ ਰਹੇ ਆ ਮੰਡੀਆਂ 'ਚ ਰਹੇ ਆ ਤਿੰਨ ਤਿੰਨ ਮਹੀਨੇ ਬਾਹਰ ਘਰੇ ਨਹੀਂ ਪੈਰ ਪਾਇਆ ਅਜੇ ਵੀ ਜਾ ਤੇ ਵੇਖ ਲੋ ਸਾਡੇ ਪਾਸੇ ਪਾਸੇ ਪਾਣੀ ਖੜਾ ਸਾਰੇ ਮਕਾਨ ਪਾੜ ਗਏ ਕਿਨਾਂ ਦੇ ਕਿਨਾਂ ਦੇ ਡਿੱਗ ਪਏ ਸਾਨੂੰ ਡਿੱਗੇ ਮਕਾਨਾਂ ਦਾ ਮੁਆਵਜ਼ਾ ਦਿੱਤਾ ਜਾਵੇ ਪੂਰਾ ਡਾਣੀਆਂ ਲੈ ਜਿਹੜੇ ਜਿਹੜੇ ਟਾਣੀਆਂ ਤੁਹਾਡੇ ਟਾਣੀਆਂ ਤੇ ਕਿੰਨੇ ਕੋ ਪਰਿਵਾਰ ਹੈ ਜਿਹਨਾਂ ਦਾ ਨਾਮ ਕੱਟਿਆ ਗਿਆ ਸਾਡੇ ਫੇ ਟਾਣੀਆਂ ਦੇ ਲਗਭਗ ਸਾਰੇ ਡਾਣੀਆਂ 25 35 ਜਣੇ ਘਰ ਇਹ ਨੇ ਅੱਛਾ ਜਿਨ੍ਹਾਂ ਦਾ ਨਾਮ ਕੱਟਿਆ ਗਿਆ ਹਾਂ ਜਿਨ੍ਹਾਂ ਦੇ ਨਾਮ ਕੱਟੇ ਤੇ ਬਾਕੀ ਕੁਝ ਨੂੰ ਮਿਲ ਵੀ ਗਏ ਹੋਣਗੇ ਆਇਆ ਵੀ ਹੋਏਗਾ ਕਿਨਾਂ ਨੂੰ ਕੁਝ ਮਿਲਿਆ ਕਿਸੇ ਦਾ 3000 ਯਾਰ ਮਿਲਿਆ ਕਿਸੇ ਦਾ 2000 ਕਿਸੇ ਦਾ 3500 ਆ ਚੀਜ਼ ਦੁਬਾਰੇ ਸਰਵੇ ਕਰਾਏ ਜਾਂ ਉਹਨਾਂ ਜਿਹੜੇ ਸਾਡੇ ਪਾਟੇ ਮਕਾਨ ਨੇ ਜਾਂ ਡਿੱਗੇ ਮਕਾਨ ਨੇ ਸਾਨੂੰ ਉਹਦਾ ਬੰਦਾ ਮਾਪਜਾ ਪੂਰਾ ਦਿੱਤਾ ਗਿਆ ਸਾਂਗੈ ਪਿੰਡ ਦੁੱਧੜ ਪੈਣੀ ਤੇ ਅਸੀਂ ਤਸਵੀਰ ਤੇ ਜਿਲ੍ਹਾ ਫਾਇਲ ਕਹੀਏ ਤੇ ਮੇਰੇ ਘਰੇ ਅਫਸਰ ਕੋਈ ਨਹੀਂ ਗਿਆ ਮੇਰਾ ਦੁਕਾਨ ਨਹੀਂ ਲਿਖਿਆ ਨਹੀਂ ਤੇ ਲੋਕਾਂ ਕੋਲ 5-5000 ਜਿਹੜਾ ਅਖਰ ਨਿਕਲਦਾ ਰਿਹਾ ਉਹਨੇ 5-5000 ਲਿਆ ਤੇ ਪੀ ਆ ਲਿਆ ਉਹਨਾਂ ਕੋ ਲੈ ਕੇ ਤੇ ਜਿਹਨੇ ਨਹੀਂ ਦਿੱਤਾ ਉਹਨੇ ਰੱਖੀ ਨਹੀਂ ਪੈਸੇ ਸਾਡੇ ਕੋਲ ਹੈਗੇ ਨਹੀਂ ਸੀ ਕਿਤੂ ਦੇਈ ਨਹੀਂ ਮੰਗ ਕੀਤੀ ਕੀ ਕਿਸੇ ਨੂੰ ਮੰਗੇ ਮੰਗੇ ਨਹੀਂ ਹੈਗੇ ਸਾਡੇ ਕੋਲ ਮੇਰੇ ਕੋਲ ਹੈਗੇ ਨਹੀਂ ਸਾਨੂੰ ਪਤਾ ਹੀ ਪਿੱਛੇ ਲੱਗਾ ਤੁਸੀਂ ਕਿਵੇਂ ਕਹਿ ਸਕਦੇ ਹੋ ਦੂਜਿਆਂ ਕੋਲ ਪੈਸੇ ਲੈ ਗਏ ਤੁਹਾਨੂੰ ਕਿਵੇਂ ਪਤਾ ਲੱਗਿਆ ਇਸ ਗੱਲ ਮੇਰੇ ਕੋਲ ਹੀ ਉਹ ਗੱਡੀ ਤੇ ਦੇਖ ਆਣੇ ਰਸਤੇ ਤੇ ਮੇਰੇ ਕੋਲ ਜਿਹੜੇ ਬੰਦੇ ਦੇਖ ਆਣੇ ਉਹਨਾਂ ਨਾਲ ਗੱਲ ਕੀਤੀ ਮੈਨੂੰ ਸਲੇ ਪਤਾ ਲੱਗਾ ਹੈ 5000 ਰੁਪਿਆ ਮਕਾਨ ਮਗਰੂਮ ਮੁਕਿਆ ਹੋਇਆ ਸੀ ਮੇਰਾ ਨਾਮ ਜੀ ਮਿਲਤਾ ਸਿੰਘ ਹੈ ਇਹ ਪੀ ਡਬਲਯੂ ਡੀ ਵਾਲੇ ਗਏ ਨੇ ਮੇਰੇ ਮੁੰਡੇ ਦਾ ਬੰਦਾ ਫੇ ਮਕਾਨ ਸਸਤਾ ਵੱਲੋਂ ਅੱਛਾ ਮੈਂ ਘਰੇ ਨਹੀਂ ਹੈਗਾ ਸੀ ਤੇ ਇਹ ਜਿਹੜਾ ਮੇਰਾ ਦੂਜਾ ਨੇ 1 ਲੱਖ 20 ਹਜ਼ਾਰ ਦਾ ਮਕਾਨ ਹੈਗਾ ਸੀ ਆ ਫੋਟੀ ਮੈਂ ਲੈਣੇ ਖੜਨ ਵਾਲੇ ਅੱਛਾ ਇਹਨਾਂ ਨੇ ਮੇਰਾ ਮੰਨ ਲੈ ਮੇਰੇ ਮਕਾਨ ਦੇ ਖਾਤੇ ਵਿੱਚ ਮੇਰੇ ਹੀ ਪਾਸ ਹੈ ਮਕਾਨ ਵੀ ਇਹ ਤੇਰਾ ਬਣ ਰਿਹਾ ਮੈਂ ਘਰੇ ਨਹੀਂ ਹੈਗਾ ਸੀ ਤੇ ਮੇਰਾ ਮਕਾਨ ਕਾਟਤਾ ਨਹੀਂ ਮਕਾਨ ਮੇਰੇ ਮੁੰਡੇ ਦਾ ਬਣੋ ਮੈਂ ਇੱਕ ਵਖਰਾ ਹੈ ਆ ਮੇਰਾ ਵੀ ਡਿੱਗਾ ਮੈਂ ਤਾਂ ਫੋਟੋ ਵੀ ਲਿਆਂ ਦਿਖਾਵਾਂ ਉਹ ਵੀ ਆਲੀ ਪਿਆ ਸਾਰਾ ਹੁਣ ਕਿ ਆ ਡੀਸੀ ਮੈਡਮ ਕੋ ਗਏ ਉਹਨਾਂ ਕਹੇ ਐਸ ਡੀਮ ਦੇ ਬਸ ਕੀ ਕਰਨਾ ਅੰਦਰ ਕਰਨਾ ਜੀ ਮੈਂ ਇਹ ਕਹਿਣਾ ਜੀ ਮੇਰਾ ਸਹੀ ਮਕਾਨ ਡਿੱਗਾ ਐਨਕੁਆਰੀ ਕੀਤੀ ਜਾਵੇ ਤੇ ਮੇਰਾ ਜਿਹੜਾ ਰਾਸ਼ੀ ਇਹ ਮਨ ਦਿੱਤੀ ਜਾਵੇ ਹੋਰ ਵੀ ਤੁਹਾਡੇ ਪਿੰਡ ਜਿਸ ਤਰ੍ਹਾਂ ਹੋਣਗੇ ਹਾਂਜੀ ਹਾਂਜੀ ਹੋਰ ਬਾੜੇ ਮਕਾਨ ਕੱਟੇ ਨਹੀਂ ਕਿੰਨੇ ਕੁ ਲੋਕ ਹੋਣਗੇ ਲਗਭਗ ਹਰ ਤੁਗੜ 90 ਮਕਾਨ ਕੱਟਾਗੇ ਮੇਰਾ ਨਾਮ ਅਜੂਬ ਸਿੰਘ ਪਿੰਡ ਬੁੱਧੜ ਬੈਣੀ ਜ਼ਿਲ੍ਹਾ ਸਾਡਾ ਫਾਜ਼ਲਕਾ ਤਹਿਸੀਲ ਫਾਜ਼ਲਕਾ ਤੇ ਸਾਡੇ ਜੇ ਅਸੀਂ ਮਕਾਨ ਦੀ ਇਹ ਮੰਗ ਕਰਨਿਆ ਵੀ ਮਕਾਨ ਪਹਿਲੇ ਨੰਬਰ ਤੇ ਹੀ ਮੇਰਾ ਨਾਮ ਹੈ ਜਦੋਂ ਸ਼ੁਰੂਆਤ ਵੀ ਹੋਈ ਸੀ ਚੈਕਿੰਗ ਕਰਨ ਗਿਆ ਸੀ ਪਹਿਲੇ ਦਿਨ ਤੋਂ ਹੀ ਉਸ ਦਿਨ ਤੋਂ ਪਹਿਲਾਂ ਮੇਰਾ ਨਾਮ ਅਜੂਬ ਸਿੰਘ ਦਾ ਚੈੱਕ ਮਕਾਨ ਕੀਤਾ ਗਿਆ ਸੀ ਉਹਨਾਂ ਦਾ ਬਿਲਕੁਲ ਪ੍ਰੋਪਰ ਸਹੀ ਹੈ ਉਸ ਤੋਂ ਬਾਅਦ ਦੁਬਾਰੇ ਫੇਰ ਆਏ ਇਹ ਉਹਨੇ ਚੈਕਿੰਗ ਕੀਤਾ ਉਹਨਾਂ ਦਾ ਠੀਕ ਹੈ ਉਸ ਤੋਂ ਬਾਅਦ ਉਹਨਾਂ ਜਦੋਂ ਪੈਸੇ ਭਾਣ ਦੀ ਵਾਰੀ ਆਈ ਉਦੋਂ ਉਹਨਾਂ ਕੀ ਕੀਤਾ ਵੀ ਉਹਨਾਂ ਕੱਟ ਕੇ ਉਹਨੂੰ ਕਾਟਰ ਸ਼ੈੱਡ ਬਣਾਤਾ ਵੇਖ ਲਓ ਆ ਸਾਡੇ ਕਮਰੇ ਦੀਆਂ ਫੋਟੋ ਵੀ ਸਾਡੇ ਕੋਲ ਨੇ ਮੌਜੂਦਾ ਇਹ ਨਹੀਂ ਹੈਗਾ 22 ਬਾਈ ਤਰੀਕ ਨੂੰ ਖਬਰ ਲਾਈ ਸੀ ਤੇ 13 ਤਰੀਕ ਆਦੂ ਜਾਂ 23 ਤਰੀਕ ਨੂੰ ਸਾਡੀ ਖਬਰ ਵੀ ਚੱਲ ਗਈ ਸੀ ਪੀ ਐਸ ਲਾਈਵ 13 13 ਤੇ ਸਾਡੀ ਅਸ਼ੋਕ ਲਾਦੂ ਕਾ ਮੰਡੀ ਲਾਦੂ ਕਾ ਉਹਨੇ ਤੇ ਖਬਰ ਵੀ ਅਸੀਂ ਲਾਈ ਸਾਡੀ ਕੋਈ ਸੁਣਵਾਈ ਨਹੀਂ ਖਬਰ ਦੀ ਕਿਸੇ ਤਰ੍ਹਾਂ ਦੇ ਵੀ ਅਸੀਂ ਇਹ ਮੰਗ ਕਰਨੇ ਆ ਵੀ ਸਾਡੀ ਨਾਲ ਸੁਣਵਾਈ ਕੀਤੀ ਜਾਵੇ ਪਰ ਸਾਡੇ ਨਾਲ ਇਹ ਤੱਕਾ ਹੋਇਆ ਹੈ ਵੀ ਜਿੰਨਾ ਲੋਕਾਂ ਦੀ ਇੱਟ ਨਹੀਂ ਡਿੱਗੀ ਉਹਨਾਂ ਨੂੰ 120000 ਰੁਪਏ ਮਾਅਵਜ਼ਾ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਇਆ ਗਿਆ ਸੀ ਅੱਜ ਵੀ ਇਸ ਗੱਲ ਦਾ ਸਾਡੇ ਤੇ ਜੇ ਨਾ ਪਾਇਆ ਹੋਵੇ ਤੇ ਸਾਡੇ ਤੇ ਬੰਦੀ ਕਾਰਵਾਈ ਉਲਟੀ ਸਾਡੇ ਤੇ ਕੀਤੀ ਜਾਵੇ ਜੇ ਗੱਲ ਨਾ ਬਣੇ ਤਾਂ ਬਿਲਕੁਲ ਸਾਰੇ ਪਿੰਡ ਦੇ ਵਿੱਚ ਅਨਕੁਵਰੀ ਕੀਤੀ ਜਾਵੇ सीबीआई ਦੀ ਜਾਂਚ ਕਰਾਈ ਜਾਵੇ ਤੇ ਜੇ ਨਾ ਇਹ ਤੋਂ ਕਾਟ ਤੋਂ ਕਾਟ 40 30 ਤੋਂ 40 ਮਕਾਨ ਨਾ ਬਣਨ ਵੀ ਜਿਹੜੇ ਨਾਜਾਇਜ਼ ਪਾਏ ਨੇ ਜਿਹੜੇ ਨਾਜਾਇਜ਼ ਨੇ ਜਣ ਪ੍ਰਸ਼ਾਸਨ ਨੇ ਪੀ ਡਬਲਯੂ ਮਹਿਕਮਾ ਹੈਗੇ ਨੇ ਜਿਹੜੇ ਨਾਜਾਇਜ਼ ਬਿਲਕੁਲ ਇਹ ਘਰਾਂ ਦੇ ਵਿੱਚ ਲੋਕ ਵੜੇ ਫਿਰਦੇ ਨੇ ਇਹ ਕੀ ਕਹਿੰਦੇ ਨੇ ਇਹਨਾਂ 20 ਤੋਂ 30 ਹਜ਼ਾਰ ਰੁਪਈਆ ਇੱਕ ਮਕਾਨ ਦਾ ਰੱਖਿਆ ਜਿਹੜੇ ਨਾਜਾਇਜ਼ ਮਕਾਨ ਜਿੰਦੀ ਏਟ ਵੀ ਨਹੀਂ ਡਿੱਗੀ ਨਾ ਉਹਨਾਂ ਦੇ ਕੋਲ 20 ਤੋਂ 30 ਹਜ਼ਾਰ ਰੁਪਈਆ ਲੈ ਰਹੇ ਨੇ ਉਹਦੇ ਘਰ ਘਰ ਜਾ ਕੇ